9ਵੇਂ ਪਾਛਾ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਪਿਤਾ ਜੀ ਬਹੁਤ ਹੀ ਦਿਆਲੂ ਕਿਰਪਾਲੂ ਨੇ ਬਹੁਤ ਹੀ ਮਿਹਰਬਾਨ ਨੇ ਗਰੀਬ ਨਿਵਾਜ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਹੈ ਦੇ ਦਿਆਲੂ ਗੁਰੂ ਤੇਗ ਬਹਾਦਰ ਜੀ ਸਤ ਸੰਗਿਓ ਜੇ ਗੁਰੂ ਤੇਗ ਬਹਾਦਰ ਪਤਾ ਜੀ ਮੂਲੋਵਾਲ ਪਿੰਡ ਜਾਂਦੇ ਨੇ ਉੱਥੇ ਹਰ ਜਸ ਹੁੰਦਾ ਹੈ ਕੀਰਤਨ ਹੁੰਦਾ ਹੈ ਉੱਥੋਂ ਦਾ ਰਹਿਣ ਵਾਲਾ ਭਾਈ ਗੌਂਦਾ ਬਹੁਤ ਸੰਗਤ ਦੀ ਸੇਵਾ ਕਰਦਾ ਹੈ ਭੱਜ ਭੱਜ ਕੇ ਸੇਵਾ ਕਰਦਾ ਹੈ ਸੰਗਤ ਦੀ ਪ੍ਰੇਮ ਦੇ ਨਾਲ ਗੁਰਤੇਗ ਬਹਾਦਰ ਪਤਾ ਜੀ ਆਗੇ ਮੌਕੇ ਦੇ ਵਿੱਚ ਕੀਰਤਨ ਦੀ ਸਮਾਪਤੀ ਹੋਈ ਦੀਵਾਨ ਦੀ ਸਮਾਪਤੀ ਹੋਈ ਸਤ ਸੰਗਿਓ ਗੁਰਤੇਗ ਬਹਾਦਰ ਜੀ ਨੇ ਕੂਲ ਬੁਲਾ ਲਿਆ ਜੀ ਕੂਲ ਬੁਲਾ ਕੇ ਪਤਕੀ ਕੀਤਾ ਗੁਰਤੇਗ ਬਹਾਦਰ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਗੁਰਤੇਗ ਬਹਾਦਰ ਜੀ ਨੇ ਭਾਈ ਗੌਂਦਾ ਜੀ ਦਾ ਪਿਆਰ ਦੇ ਕੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਹਦੇ ਸਿਰ ਤੇ ਉਹਦੇ ਸੀਸ ਤੇ ਦਸਤਾਰ ਸਜਾਈ ਆਪ ਕੋਈ ਰਹਿਬਰ ਕੋਈ ਪੈਗੰਬਰ ਤਾਨੂੰ ਇਹੋ ਜਾਂ ਨਹੀਂ ਮਿਲੇਗਾ ਜਿਨੇ ਆਪਣੇ ਹੱਥਾਂ ਦੇ ਨਾਲ ਭਰੀ ਸੰਗਤ ਦੇ ਵਿੱਚ ਆਪਣੇ ਸਿੱਖ ਨੂੰ ਦਸਤਾਰ ਸਜਾਈ ਹੋਵੇ ਸਤਸੰਗਿਓ ਇਹ ਗੁਰਤੇਗ ਬਹਾਦਰ ਜੀ ਨੇ ਉਸੇ ਹੀ ਨਗਰ ਦੇ ਬਹੁਤ ਗਰੀਬ ਸਿੱਖ ਨੇ ਗੁਰਮੁਖੋ ਭਾਈ ਨਾਨੂ ਜੀ ਉਹ ਵੀ ਸੰਗਤ ਦੀ ਸੇਵਾ ਕਰਦੇ ਨੇ ਤਾਂ ਭਾਈ ਨਾਨੂ ਜੀ ਨੂੰ ਵੀ ਕੋਲ ਬੁਲਾ ਲਿਆ ਗੁਰਤੇਗ ਬਹਾਦਰ ਪਿਤਾ ਜੀ ਨੇ ਬੁਲਾ ਕੇ ਪਤਾ ਕੀ ਬਖਸ਼ਿਸ਼ ਕੀਤੀ ਵਿਖੋ ਦਿਆਲਤਾ ਗੁਰਤੇਗ ਬਹਾਦਰ ਪਿਤਾ ਜੀ ਦੀ ਬੁਲਾ ਕੇ ਆਪਣੇ ਦੋਵੇਂ ਹੱਥ ਭਾਈ ਨਾਨੂ ਜੀ ਦੇ ਸਿਰ ਤੇ ਰੱਖ ਕੇ ਉਹਨੂੰ ਵਿਵੇਗ ਬਖਸ਼ਿਆ ਜੀ ਪਾਪ ਉਹਨੂੰ ਗਿਆਨ ਬਖਸ਼ਿਆ ਜਿੱਥੇ ਵਿਵੇਕ ਬਖਸ਼ਿਆ ਉਥੇ ਵੀ ਇਹ ਕਿਰਪਾ ਕੀਤੀ ਆਖਿਆ ਭਾਈ ਨਾਨੂ ਜੀ ਅਸੀਂ ਤੁਹਾਨੂੰ ਇਸ ਇਲਾਕੇ ਦੀ ਮੰਝੀ ਸੌਂਪਦੇ ਆਂ ਅੱਜ ਤੋਂ ਬਾਅਦ ਤੁਸੀਂ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ ਵੇਖ ਲਓ ਇੱਕ ਉਸ ਸਮਾਂ ਗਰੀਬ ਸਿੱਖ ਭਾਈ ਨਾਨੂ ਕੋਈ ਪੁੱਛਦਾ ਵੀ ਨਹੀਂ ਸੀ ਅੱਜ ਗੁਰੂ ਤੇਗ ਬਹਾਦਰ ਜੀ ਪਿਤਾ ਜੀ ਨੇ ਦਇਆ ਦਾ ਦਰਜਾ ਕੀ ਮੇਹਰਾਂ ਦੇ ਘਰ ਵਿੱਚ ਆ ਕੇ ਉਹ ਬਖਸ਼ਿਸ਼ ਕਰ ਦਿੱਤੀ। ਅਰਦਾਸ ਕਰਿਆ ਕਰੋ ਸਤਸੰਗਿਓ ਉਸ ਪਿਆਰੇ ਦੇ ਨਾਲ ਨਿਭ ਜਾਵੇ ਨਿਭ ਜਾਵੇ ਸਾਡੀ। ਜੋ ਮਹਾਂਪੁਰਖ ਹਰ ਐਤਵਾਰ ਇਸ ਜਗ੍ਹਾ ਦੇ ਸਮਾਗਮ ਕਰਉਂਦੇ ਨੇ ਸਤਸੰਗਿਓ। ਕੋਈ ਮਕਸਦ ਹੁੰਦਾ ਹੈ ਉਸ ਪਿਆਰੇ ਨਾਲ प्रीਤੀ ਪੈ ਜਾਵੇ। ਉਸ ਪਿਆਰੇ ਨਾਲ ਲਿਬ ਜਾਵੇ ਫਿਰ ਸਤ ਸੰਗਿਓ ਜੇ ਗੁਰੂ ਤੇਗ ਬਹਾਦਰ ਪਿਤਾ ਜੀ ਕਰਮਨਾਥ ਨਦੀ ਦੇ ਕੋਲ ਜਾਂਦੇ ਨੇ ਕਰਮਨਾਥ ਨਦੀ ਦੇ ਕੰਢੇ ਤੇ ਸਤ ਸੰਗ ਹੁੰਦਾ ਹੈ ਜਵਾਨ ਲੱਗਦੇ ਨੇ ਸਮਾਪਤੀ ਹੁੰਦੀ ਹੈ ਇਧਰੋਂ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਨਾ ਜੀ ਇਸ਼ਨਾਨ ਕਰਨ ਲੱਗਦੇ ਨੇ ਤੇ ਉੱਥੋਂ ਦੇ ਲੋਕ ਪਤਾ ਕੀ ਕਹਿੰਦੇ ਦੋਵੇਂ ਹੱਥ ਜੋੜ ਕੇ ਕਹਿੰਦੇ ਗੁਰੂ ਤੇਗ ਬਹਾਦਰ ਪਿਤਾ ਜੀ ਤੁਸੀਂ ਇਸ ਨਦੀ 'ਚ ਇਸ਼ਨਾਨ ਨਾ ਕਰਿਓ ਵੀ ਕਿਉਂ ਸਤਗੁਰੂ ਇਹ ਕਰਮਨਾਸ਼ ਨਦੀ ਹੈ ਇੱਥੇ ਇਸ਼ਨਾਨ ਕੀਤੇ ਆ ਸ਼ੁਭ ਕਰਮਨਾਸ਼ ਹੋ ਜਾਂਦੇ ਨੇ ਇੱਥੇ ਇਸ਼ਨਾਨ ਨਾ ਕਰਿਓ ਤੁਸੀਂ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਪਤਾ ਕੀ ਕਹਿੰਦੇ ਕਹਿੰਦੇ ਭਲਿਓ ਇੱਥੇ ਹੁਣ ਸਤ ਸੰਗ ਹੋਇਆ ਹੈ ਉਸ ਪਰਮੇਸ਼ਰ ਦਾ ਹਰ ਦਸ ਹੋਇਆ ਹੈ ਅਕਾਲ ਪੁਰਖ ਦੀਆਂ ਵਡਿਆਈਆਂ ਹੋਈਆਂ ਨੇ ਹੁਣ ਇਹ ਕਰਮਨਾਸ਼ ਨਦੀ ਨਹੀਂ ਰਹੀ ਸਤਗੁਰੂ ਫਿਰ ਕੀ ਹੋ ਗਿਆ ਇੱਥੇ ਹੁਣ ਫਿਰ ਕੀ ਬਣਿਆ ਹੁਣ ਗੁਰ ਤੇਗ ਬਹਾਦਰ ਜੀ ਕਹਿੰਦੇ ਇਹ ਹੁਣ ਇਹ ਨਦੀ ਕਰਮਨਾਸ਼ ਤੋਂ ਕੁ ਕਰਮਨਾਸ਼ ਨਦੀ ਬਣ ਗਈ ਹੈ ਕਰਮਨਾਸ਼ ਤੋਂ ਕੁ ਕਰਮਨਾਸ਼ ਨਦੀ ਬਣ ਗਈ ਹੈ ਲਖੋ ਦਿਆਲਤਾ ਗੁਰਤੇਗਵਧ ਪਿਤਾ ਜੀ ਦੀ ਜੇ ਜੋਨਪੁਰ ਦੇ ਰਹਿਣ ਵਾਲੇ ਭਾਈ ਗੁਰਬਖਸ਼ ਜੀ ਅਤਹਾ ਪਿਆਰ ਹੈ ਗੁਰਤੇਗਵਧ ਪਿਤਾ ਜੀ ਦੇ ਨਾਲ ਬਹੁਤ ਸੋਹਣਾ ਕੀਰਤਨ ਕਰਦੇ ਸਨ ਭਾਈ ਗੁਰਬਖਸ਼ ਜੀ ਗੁਰਤੇਗਵਧ ਦੀ ਸ਼ਰਧ ਵਿੱਚ ਕੀਰਤਨ ਕੀਤਾ ਇਤਿਹਾਸ ਚ ਲਿਖਿਆ ਕਿ ਜਦੋਂ ਭਾਈ ਗੁਰਬਖਸ਼ ਜੀ ਕੀਰਤਨ ਕਰਿਆ ਕਰਦੇ ਸਨ ਲੰਗਦੇ ਰਾਈ ਵੀ ਰੁਕ ਜਾਂਦੇ ਸਨ ਪਾਪ ਜਿਹੜੇ ਕੋਲੋਂ ਲੰਘਦੇ ਸਨ ਉਹ ਵੀ ਖਲੋ ਜਾਂਦੇ ਸਨ ਰਸ ਦੀ ਕੀਰਤਨ ਵਿੱਚ ਬਹੁਤ ਪਿਆਰਾ ਜੀਵਨ ਸੀ ਭਾਈ ਗੁਰਬਖਸ਼ ਜੀ ਦਾ ਜਦੋਂ ਸਮਾ ਬਣਿਆ ਗੁਰ ਤੇਗ ਬਹਾਦਰ ਦੇ ਚਰਨਾਂ ਦੇ ਤੇ ਕੀਰਤਨ ਕੀਤਾ ਤੇ ਗੁਰ ਤੇਗ ਬਹਾਦਰ ਜੀ ਨੇ ਇਹਨਾਂ ਦਾ ਕੀਰਤਨ ਸੁਣ ਕੇ ਪਤਾ ਕੀ ਕੀਤਾ ਕੀ ਬਖਸ਼ਿਸ਼ ਕੀਤੀ ਭਾਈ ਗੁਰਬਖਸ਼ ਜੀ ਨੇ ਕੋਲ ਬੁਲਾਇਆ ਆਪਣਾ ਚੋਲਾ ਦਿੱਤਾ ਭਾਈ ਗੁਰਬਖਸ਼ ਜੀ ਨੂੰ ਬਦਾਮੀ ਰੰਗ ਦਾ ਚੋਲਾ ਜੋ ਇਤਿਹਾਸ ਚ ਲਿਖਿਆ ਉਹ ਬਖਸ਼ਿਸ਼ ਕੀਤੀ ਸਾਧ ਸੰਗਿਓ ਕੁਝ ਸਮਾਂ ਫਿਰ ਬੀਤਿਆ ਫਿਰ ਇੱਕ ਦਿਨ ਸਮਾਂ ਬਣਿਆ ਭਾਈ ਗੁਰਬਖਸ਼ ਜੀ ਨੇ ਗੁਰਤੇਗ ਬਹਾਦਰ ਚਰਨ ਅਰਚ ਕੀਰਤਨ ਕੀਤਾ ਜਦੋਂ ਹੁਣ ਕੀਰਤਨ ਕੀਤਾ ਗੁਰਤੇਗ ਬਹਾਦਰ ਪਿਤਾ ਜੀ ਫਿਰ ਮੇਰਾ ਦੇ ਘਰ ਵਿੱਚ ਆਏ ਤੇ ਭਾਈ ਗੁਰਬਖਸ਼ ਜੀ ਨੇ ਪਤਾ ਕੀ ਦਿੱਤਾ ਗੁਰਦੇਵ ਭਾਦਰ ਜੀ ਨੇ ਇੱਕ ਮਰਦੰਗ ਦਿੱਤੀ ਮਰਦੰਗ ਕਹਿੰਦੇ ਭਾਈ ਗੁਰਬਖਸ਼ ਜੀ ਅੱਜ ਤੋਂ ਤੁਸੀਂ ਇਹ ਮਰਦੰਗ ਨਾਲ ਕੀਰਤਨ ਕਰਿਆ ਕਰੋ ਕੀਰਤਨ ਕਰਕੇ ਸਿੱਖੀ ਦਾ ਪ੍ਰਚਾਰ ਕਰਦਾ ਹੈ ਇਤਿਹਾਸ ਵਿੱਚ ਲਿਖਿਆ ਫਿਰ ਭਾਈ ਗੁਰਬਖਸ਼ ਜੀ ਨੇ ਮਰਦੰਗ ਨਾਲ ਕੀਰਤਨ ਕਰਨਾ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਗੁਰਬਖਸ਼ ਜੀ ਨੇ ਬਹੁਤ ਪ੍ਰਚਾਰ ਕੀਤਾ ਜਿੱਥੇ ਵੀ ਜਾਂਦੇ ਸਨ ਲੋਕ ਕਹਿੰਦੇ ਸਨ ਮਰਦੰਗ ਵਾਲੀ ਸੰਗਤ ਆ ਗਈ ਪਹਿਲਾਂ ਕਹਿੰਦੇ ਸਨ ਜੌਨਪੁਰ ਵਾਲੀ ਸੰਗਤ ਆ ਗਈ ਹੁਣ ਕਹਿਣ ਲੱਗ ਪਏ ਮਰਦੰਗ ਵਾਲੀ ਸੰਗਤ ਆ ਗਈ ਫਿਰ ਸਮਾਂ ਇੱਕ ਦਿਨ ਬਨਿਆ ਗੁਰ ਤੇਗ ਬਹਾਦਰ ਦੇ ਚਰਨਾ ਵਿੱਚ ਜਦੋਂ ਫਿਰ ਕੀਰਤਨ ਦੀ ਹਾਜ਼ਰੀ ਲਗਾਈ ਅੱਜ ਗੁਰ ਤੇਗ ਬਹਾਦਰ ਜੀ ਵੱਡੀ ਬਖਸ਼ਿਸ਼ ਦੇਣ ਲੱਗੇ ਗਰਮਖੋ ਕੀਰਤਨ ਸੁਣ ਕੇ ਕੀ ਵੱਡੀ ਬਖਸ਼ਿਸ਼ ਜੀ ਗੁਰ ਤੇਗ ਬਹਾਦਰ ਨੇ ਕੋਲ ਮਲਾਇਆ ਜੀ ਭਾਈ ਗੁਰਬਖਸ਼ ਜੀ ਨੂੰ ਕਹਿੰਦੇ ਭਾਈ ਗੁਰਬਖਸ਼ ਜੀ ਤੁਹਾਡੀ ਰਸਨਾ ਤੇ ਗੁਰੂ ਨਾਨਕ ਦਾ ਵਾਸਾ ਹੈ ਤੁਸੀਂ ਅੰਦਰੋਂ ਭਜ ਕੇ ਪ੍ਰੇਮ ਦੇ ਨਾਲ ਕੀਰਤਨ ਕਰਦੇ ਹੋ ਤੁਹਾਡੀ ਰਸਨਾ ਤੇ ਗੁਰੂ ਨਾਨਕ ਦਾ ਵਾਸਾ ਹੈ ਭਾਈ ਗੁਰਬਖਸ਼ ਜੀ ਅੱਜ ਅਸੀਂ ਤੁਹਾਨੂੰ ਇੱਕ ਗੁਰਬਾਣੀ ਦੀ ਸੰਚੀ ਦਿੰਨੇ ਆ ਇਹ ਗੁਰਬਾਣੀ ਦੀ ਸੰਚੀ ਤੁਹਾਨੂੰ ਦਿੰਨੇ ਆ ਤੇ ਤੋਂ ਸ਼ਬਦ ਪਰ-ਪੜ ਕੇ ਸੰਗਤਾਂ ਨੂੰ ਸੁਣਾਇਆ ਕਰੋ ਤੁਸੀਂ ਗੁਰਬਾਣੀ ਦੀ ਸੈਂਸਿਟੀਟੀ ਸਤਸੰਗਿਓ ਤੇ ਅਗਲਾ ਵਚਨ ਪਤਾ ਕੀ ਕੀਤਾ ਬੜੀ ਵੱਡੀ ਬਖਸ਼ਿਸ਼ ਦੀ ਦਿੱਤੀ ਕੀਰਤਨ ਸੁਣ ਕੇ ਦੇਖੋ ਦਇਆਤਾ ਗੁਰ ਤੇਗ ਬਹਾਦਰ ਪਿਤਾ ਜੀ ਦੀ ਕਹਿੰਦੇ ਭਾਈ ਗੁਰਬਖਸ਼ ਜੀ ਤੁਹਾਡੀ ਤਾਂ ਨਿਭ ਗਈ ਪਿਆਰੇ ਦੇ ਨਾਲ ਕਿਉ ਤੁਸੀਂ ਪ੍ਰੇਮ ਦੇ ਨਾਲ ਕੀਰਤਨ ਕਰਦੇ ਹੋ ਅੱਜ ਆਪਣੇ ਵੀ ਅਰਦਾਸ ਦਾ ਗਰੀਬ ਦੀ ਪਿਤਾ ਜੀ ਸਾਡੀ ਵੀ ਨਿਭਾ ਜਾਵੇ ਏ ਵਾਹਿਗੁਰੂ ਜੀ ਸਾਡੀ ਨਿਭਾ ਜਾਵੇ ਉਹ ਭਾਈ ਗਰਬਾਸੀ ਜੀ ਤੁਹਾਡੀ ਤਾਂ ਨਿਭ ਗਈ ਤੁਹਾਨੂੰ ਵਚਨ ਕਰਦੇ ਹਾਂ ਤੁਹਾਡੀ ਕੋਲ ਵਿੱਚ ਜਿਹੜੇ ਪੈਦਾ ਹੋਣਗੇ ਤੁਹਾਡੇ ਘਰ ਜਿਹੜੇ ਪੈਦਾ ਹੋਣਗੇ ਉਹ ਵੀ ਇਸੇ ਤਰ੍ਹਾਂ ਕੀਰਤਨ ਤੇ ਭਜਨ ਦੇ ਨਾਲ ਜੁੜੇ ਰਹਿਣਗੇ ਪਤਾ ਮੁੱਖ ਤੋਂ ਕੀ ਵਚਨ ਕੀਤਾ ਕਹਿੰਦੇ ਤੁਮਰੇ ਗ੍ਰਹ ਉਤਪਤ ਜੋ ਹੋਏ ਉਤਪਤ ਕਹਿੰਦੇ ਪੈਦਾ ਹੋਣਗੇ ਤੁਹਾਡੇ ਘਰ ਦੇ ਤੁਮਰੇ ਗ੍ਰਹਿ ਉਤਪਤ ਜੋ ਹੋਏ ਕੀਰਤਨ ਭਜਨ ਕਰੇ ਸਭ ਸੋਏ ਕਹਿੰਦੇ ਉਹ ਕੀਰਤਨ ਤੇ ਭਜਨ ਦੇ ਨਾਲ ਜੁੜੇ ਰਹਿਣਗੇ ਵੇਖੋ ਕਿੰਡੀ ਵੱਡੀ ਬਖਸ਼ਿਸ਼ ਕਰਤੀ ਭਾਈ ਗੁਰਬਖਸ਼ ਜੀ ਤੁਹਾਡੀ ਤਾਂ ਨਿਭ ਗਈ ਨਿਭ ਗਈ ਤੁਹਾਡੇ ਘਰ ਜਿਹੜੇ ਪੈਦਾ ਹੋਣਗੇ ਤੁਹਾਡੀ ਕੁਲ ਵਿੱਚ ਜਿਹੜੇ ਪੈਦਾ ਹੋਣਗੇ ਉਹ ਵੀ ਕੀਰਤਨ ਭਜਨ ਨਾਲ ਜੁੜੇ ਰਹਿਣਗੇ ਵੇਖੋ ਬਖਸ਼ਿਸ਼ ਜੇ ਬੰਗਰ ਦੇਸ਼ ਦੇ ਰਹਿਣ ਵਾਲੇ ਭਾਈ ਮੇਲਾ ਜੀ ਆਹਾ ਇਹ ਬੰਗਰ ਦੇਸ਼ ਹਰਿਆਣੇ ਦੇ ਗੁਰਮੁਖੋ ਹਰਿਆਣੇ ਦੇ ਜਾਖਲ ਸਟੇਸ਼ਨ ਆ ਜੀ ਤੁਹਾਨੂੰ ਪਤਾ ਹੋਵੇਗਾ ਇਹ ਜਾਖਲ ਸਟੇਸ਼ਨ ਤੋਂ 8 ਕਿਲੋਮੀਟਰ ਦੂਰ ਖਿਨੌਰੀ ਇਲਾਕਾ ਜੀ ਉੱਥੋਂ ਦੇ ਰਹਿਣ ਵਾਲੇ ਭਾਈ ਮੇਲਾ ਜੀ ਕਰ ਨੂੰ ਧਰਮਸ਼ਾਲਾ ਬਣਾਇਆ ਹੈ ਆਉਂਦੀਆਂ ਜਾਂਦੀਆਂ ਸੰਗਤਾਂ ਦੀ ਰੀਜਨਲ ਸੇਵਾ ਕਰਦੇ ਨੇ ਇਹ ਬਦਰ ਲਿਖੇ ਰੀਜਨਲ ਭਾਗ ਸਰਦਾ ਭਾਣਾ ਨਾਲ ਸੇਵਾ ਕਰਦੇ ਨੇ ਇਹਨਾਂ ਨੇ ਸਿੱਖੀ ਕਿਤੋਂ ਪ੍ਰਾਪਤ ਕੀਤੀ ਸਤਵੇਂ ਪਾਤਸ਼ਾਹ ਗੁਰੂ ਹਰਿਐਸ ਸਾਹਿਬ ਦੇ ਕੋਲੋਂ ਉੱਥੋਂ ਰੰਗ ਲੱਗਾ ਸੀ ਇੱਕ ਦਿਨ ਬੈਠੇ ਨੇ ਤਰਖਾਨ ਦਾ ਕੰਮ ਕਰਦੇ ਨੇ 10 ਮੁਫਤੀ ਵਾਲਾ ਵੇ ਜੀ ਤਰਖਾਨ ਦਾ ਕੰਮ ਕਰਦੇ ਨੇ ਤੇ ਅੰਦਰ ਇੱਕ ਪਿਆਰ ਜਾਗਿਆ ਉਹ ਪਿਆਰ ਪਤਾ ਕੀ ਜਾਗਿਆ ਕਹਿੰਦੇ ਮੇਰਾ ਦਿਲ ਕਰਦਾ ਹੈ ਮੈਂ ਗੁਰਦੇਵ ਭਾਦਰ ਜੀ ਵਾਸਤੇ ਇੱਕ ਤਖਤ ਪੋਸ਼ ਬਣਾਵਾਂ ਆਪਣੇ ਮਨ ਦੇ ਨਾਲ ਆਪ ਗੱਲ ਕਰਦੇ ਨੇ ਇਹ ਅੰਦਰ ਪਿਆਰ ਜਾਗਿਆ ਤੇ ਤਖਤ ਪੋਸ਼ਣਾ ਸ਼ੁਰੂ ਕਰ ਦਿੱਤਾ ਤਰਖਾਨ ਸਨ ਹੁਣ ਤਖਤ ਪੋਸ਼ ਬਣਾ ਰਹੇ ਨੇ ਭਾਈ ਮੇਲਾ ਜੀ ਕਾਰிகਰ ਸਨ ਬੜੇ ਵੱਡੇ ਮਿਸਤਰੀ ਸਨ ਕੀ ਕੀਤਾ ਅਗਲੀ ਗੱਲ ਸੁਣ ਕੇ ਵੇਖਿਓ ਤੁਹਾਡੇ ਅੰਦਰ ਵੀ ਸਤਸੰਗੀਓ ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਇੱਕ ਪਿਆਰ ਜੱਗੇਗਾ ਤੁਹਾਡੀ ਵੀ ਗੁਰਤੇਗ ਬਹਾਦਰ ਜੀ ਤੇ ਹੋਰ ਸ਼ਰਧਾ ਵਧੇਗੀ ਘਰ 'ਚ ਜਿੰਨੇ ਵੀ ਪਿੱਤਲ ਦੇ ਭਾਂਡੇ ਸਨ ਨਾ ਭਾਈ ਮੇਲਾ ਜੀ ਨੇ ਸਾਰੇ ਭਾਂਡੇ ਇਕੱਠੇ ਕੀਤੇ ਜੀ ਇਕੱਠੇ ਕਰਕੇ ਤੇ ਪੱਠੀ 'ਚ ਪਾ ਤੇ ਢਾਲਣ ਵਾਸਤੇ ਪਿੱਤਲ ਢਲ ਗਿਆ ਜੀ ਤਕਤ ਪੋਸ਼ ਬਣਾ ਰਹੇ ਨੇ ਨਾਲ ਨਾਲ ਪਿੱਤਲ ਦੀ ਮੀਨਾ ਕਾਰੀ ਕਰਦੇ ਪਏ ਨੇ ਬੜੀਆਂ ਸੋਹਣੀਆਂ ਫੁੱਲ ਬੂਟੀਆਂ ਉਹ ਤਕਤ ਪੋਸ਼ ਤੇ ਬਣਾ ਰਹੇ ਨੇ ਕੋਈ ਦਿਨਾਂ ਦੇ ਵਿੱਚ ਉਹ ਤਕਤ ਪੋਸ਼ ਤਿਆਰ ਹੋ ਗਿਆ ਬਹੁਤ ਫੁੱਲ ਬੂਟੇ ਪਾਏ ਪੱਤੀਆਂ ਪਾਈਆਂ ਬਹੁਤ ਸੋਹਣਾ ਤਕਤ ਪੋਸ਼ ਲੱਗ ਰਿਹਾ ਜੀ ਹੁਣ ਉੱਪਰ ਵਿਚਾਈ ਕੀਤੀ ਤੇ ਇੱਕ ਅਰਦਾਸ ਕੀਤੀ ਹੇ ਗੁਰੂ ਤੇਗ ਬਹਾਦਰ ਪਿਤਾ ਜੀ ਕਿਰਪਾ ਕਰੋ ਸਾਡੇ ਗਰੀਬਾਂ ਦੀ ਕੁਲੀਨ ਮਾਰਾਜ ਭਾਗ ਲਗਾਓ ਤੁਸੀਂ ਪਿਤਾ ਜੀ ਸਾਡੇ ਗਰੀਬਾਂ ਦੀ ਕੁਲੀ ਨੂੰ ਭਾਗ ਲਗਾਓ ਤੇ ਤਤਪੋਸ਼ਤ ਆ ਕੇ ਬਰਾਜੋ ਤੁਸੀਂ ਸਤ ਸੰਗਿਓ ਇਹ ਅਰਦਾਸਿਆ ਪਿਆ ਕਰਦਾ ਹੈ ਭਾਈ ਮੇਲਾ ਜੀ ਇੱਧਰ ਗੁਰ ਤੇਗ ਬਹਾਦਰ ਸੰਗਤਾਂ ਨੂੰ ਉਤਾਰਦਿਆਂ ਉਤਾਰਦਿਆਂ ਇਸ ਇਲਾਕੇ 'ਚ ਜਦ ਪਹੁੰਚੇ ਭਾਈ ਮੇਲਾ ਜੀ ਨੂੰ ਪਤਾ ਲੱਗਾ ਜੇ ਅਗਲਵੰਡੀ ਗਿਆ ਜੀ ਜਾ ਕੇ ਸਤ ਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਬੇਨਤੀ ਕੀਤੀ ਮਾਰੇ ਘਰ ਚਰਨ ਪਾਉ ਜੀ ਇਹ ਅੱਜ ਲਿਖਿਆ ਸਤ ਸੰਗਿਓ ਸਤਗੁਰੂ ਦੇ ਅੱਗੇ ਇਹ ਕਹਿੰਦਾ ਪਾਣੀ ਤਰਾਂਕਦਾ ਹੁੰਦਾ ਹੈ ਪਾਣੀ ਇੱਕ ਵੱਡਾ ਜਿਹਾ ਬਰਤਨ ਲੱਲਿਆ ਚ ਜਲ ਪਾ ਲਿਆ ਪਾਣੀ ਤਰਾਂਕੀ ਜਾ ਰਿਹਾ ਹੈ ਅੱਜ ਕਈ ਕੱਟਰ ਬੰਦੇ ਕਹਿੰਦੇ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪਾਣੀ ਕਿਉਂ ਤਰੋਕਦੇ ਹੋ ਕੀ ਲੋੜ ਹੈ ਪਾਣੀ ਤਰਾਂਕਣ ਦੀ ਵੇਖੋ ਪਾਈ ਮੇਲਾ ਜੀ ਦਾ ਪਿਆਰ ਸਤਗੁਰੂ ਦੇ ਅੱਗੇ ਪਾਣੀ ਤਰਾਂਕਦਾ ਹੁੰਦਾ ਹੈ ਸਤਗੁਰੂ ਆਪਣੇ ਘਰ ਲੈ ਕੇ ਆਇਆ ਜੀ ਹਿੰਦਕ ਦੀ ਮਹਾਰਾਜ ਜੀ ਆਪ ਤਖਤ ਪੋਛਤੇ ਵਿਰਾਜੋ ਸਤਗੁਰੂ ਤਖਤ ਪੋਛਤੇ ਬੈਠੇ satsang ਹੋਇਆ ਕੀਰਤਨ ਹੋਇਆ ਮਹਾਰਾਜ ਦੇਖਦੇ ਨੇ ਬੜੀਆਂ ਸੋਹਣੀਆਂ ਫੁੱਲ-ਬੁੱਟੀਆਂ ਪਈਆਂ ਤਖਤ ਪੋਛਤੇ ਕਿਦੇ ਭਾਈ ਮੇਲਾ ਜੀ ਇਹ ਬੜੀਆਂ ਸੋਹਣੀਆਂ ਫੁੱਲ-ਬੁੱਟੀਆਂ ਪਈਆਂ ਤਖਤ ਪੋਛਤੇ ਸਤਗੁਰੂ ਤੁਸੀਂ ਆਪ ਹੀ ਸੇਵਾ ਲਈ ਆ ਕੋਲੋਂ ਸਿੱਖ ਨੇ ਦੱਸਿਆ ਮਹਾਰਾਜ ਇਹਨੇ ਆਪਣੇ ਘਰ ਦੇ ਜਿੰਨੇ ਪਿੱਤਲ ਦੇ ਭਾਂਡੇ ਸਨ ਸਾਰੇ ਢਾਲਤੇ ਮਹਾਰਾਜ ਜੀ ਇਹ ਫੁੱਲ ਬੁੱਟੀਆਂ ਪਾਉਣ ਵਾਸਤੇ ਤੁਹਾਰੇ ਬੜੇ ਪ੍ਰਸੰਨ ਹੋਏ ਸਤਿਗੁਰੂ ਇਹ ਸੰਗਤਾਂ ਦੀ ਰੀਜਨਲ ਸੇਵਾ ਵੀ ਕਰਦਾ ਜੀ ਆਪਣੇ ਘਰ ਨੂੰ ਧਰਮਸ਼ਾਲਾ ਬਣਾਇਆ ਹੈ ਆਉਂਦੇ ਜਾਂਦੇ ਉਤ ਗਿਆਸੀਆਂ ਵੀ ਸਿੱਖਾਂ ਦੀ ਗੁਰ ਸਿੱਖਾਂ ਦੀ ਬੜੇ ਪਿਆਰ ਨਾਲ ਸੇਵਾ ਕਰਦਾ ਲੰਗਰ ਪਾਣੀ ਸ਼ਗਉਂਦਾ ਉਹਨਾਂ ਨੂੰ ਮਹਾਰਾਜ ਬਹੁਤ ਪ੍ਰਸੰਨ ਹੋਏ ਉਸ ਵੇਲੇ ਮਹਾਰਾਜ ਨੇ ਇੱਦਾਂ ਆਪਣੇ ਦੋਵੇਂ ਬਾਹਾਂ ਖੋਲੀਆਂ ਆਖਿਆ ਭਾਈ ਮੀਲਾ ਜੀ ਤੁਹਾਡਾ ਪਿਆਰ ਦੇਖ ਕੇ ਤੁਹਾਡੀ ਭਾਵਨਾ ਵੇਖ ਕੇ ਤੁਹਾਡੀ ਸੇਵਾ ਵੇਖ ਕੇ ਦਿਲ ਕਰਦਾ ਅੱਜ ਤੁਹਾਨੂੰ ਆਪਣੇ ਸੀਨੇ ਦੇ ਨਾਲ ਲਗਾ ਲਈਏ ਆਹਾਹਾ ਸਤ ਸੰਗੀਏ ਕੋਸ ਹਮ ਆਉਂਦਾ ਹੈ ਜਦੋਂ ਸਿੱਖ ਬੇਨਤੀਆਂ ਕਰਦਾ ਹੈ ਪ੍ਰਭ ਕੀ ਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ ਔ ਤੁਮਰੀ ਕਰੂਗੇ ਤਾਸ ਪ੍ਰਭ ਮੋਹੇ ਕਬ ਗੱਲ ਲਾਵੇਂਗੇ ਜਦੋਂ ਸਿੱਖ ਬੇ ਸੇਵਾ ਕਰਦਾ ਹੈ ਸਿਵਰਨ ਕਰਦਾ ਹੈ ਗੁਰੂ ਨਾਲ ਪ੍ਰੀਤੀ ਪਾਉਂਦਾ ਹੈ ਪਿਆਰ ਪਾਉਂਦਾ ਹੈ ਫੇ ਗੁਰੂ ਕਹਿੰਦਾ ਆ ਸਿੱਖਾ ਮੇਰੇ ਗੱਲ ਦੇ ਨਾਲ ਲੱਗ ਜਾ ਗੱਲ ਦੇ ਨਾਲ ਲਾ ਕੇ ਸਤਗੁਰ ਜੀ ਨੇ ਬਖਸ਼ਿਸ਼ਾਂ ਕੀਤੀਆਂ ਆਖਿਆ ਭਾਈ ਮੀਲਾ ਜੀ ਤੁਸੀਂ ਇਸ ਇਲਾਕੇ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ ਤੁਹਾਡੀ ਵੀ ਇਹਨੇ ਬਜਾਵੇਗੀ ਗੁਰੂ ਦੇ ਨਾਲ ਤੁਹਾਡੀ ਗੁੱਲਾ ਦੀ ਵੀ ਇਹਨੇ ਬਜਾਵੇਗੀ